ਸੱਸ
ਜਿਹੜਾ ਮੈਨੂੰ ਪੁੱਤਰ ਨੇ ਠੀਕ ਕਰਤਾ ਸੀ।
ਤੁਹਾਡਾ ਬੇਟਾ ਮਾਂ?
ਹਾਂ, ਬੇਟਾ ਇਹ।
ਧੰਨਵਾਦ ਮਾਂ, ਤੇਰਾ ਆਸ਼ੀਰਵਾਦ ਆ ਮਾਂ। ਜਿੱਦਣ ਇਹਨੂੰ ਲੈ ਕੇ ਆਏ ਸੀ ਇੱਥੇ ਵੀਰੇ ਨੂੰ, ਉਸ ਦਿਨ ਬਹੁਤ ਜ਼ਿਆਦਾ ਅਪਸੈਟ ਸੀ ਬਾਈ।
ਉਹ ਵੀ ਦਵਾਈ ਲਿਖਣਾ।
ਇਹਨਾਂ ਪਿੰਡਾਂ ਦਾ ਮੇਰਾ 50,000 30,000 ਨਾ ਵੀ।
ਮੈਂ ਕੱਪੜੇ ਦਾ ਕੰਮ ਕਰਦਾ ਜੀ।
ਗਾਲ ਨਹੀਂ ਕੱਢਣੀ। ਇਹ ਵੀਰਾ ਕਮਲਜੀਤ ਸਿੰਘ ਤੰਦਰੁਸਤ ਆ ਵੀਰਾ, ਚੜ੍ਹਦੀ ਕਲਾ ਚ ਆ ਹੁਣ। ਅੱਜ ਇਹ ਵੀਰ ਆਪਣੇ ਘਰ ਚੱਲਿਆ ਆਪਣੀ ਬੁੱਢੀ ਮਾਂ ਦੇ ਨਾਲ। ਤੁਹਾਡਾ ਪਿੰਡ ਕਿਹੜਾ? ਟੱਲੇ ਵਾਲਾ।
ਬਹੁਤ ਬਹੁਤ ਹੀ ਤੁਹਾਡਾ ਧੰਨਵਾਦ।
ਟੱਲੇ ਵਾਲਾ ਬੀਲਾ ਜਿਹੜਾ। ਨਾ ਵੀਰੇ, ਨਾ ਨਾ, ਆਹ ਕੰਮ ਨਾ ਕਰ।
ਵੱਡਿਆ ਨਹੀਂ ਬਾਹਰ।
ਨਹੀਂ ਨਹੀਂ ਬਾਈ, ਤੂੰ ਵੱਡਾ ਭਰਾ ਵਾ ਸਾਡਾ ਯਾਰ।
ਠੀਕ ਕਰਤਾ ਉਹਨੇ ਜੀ ਹੁਣ।
ਬਾਬੇ ਨੇ ਕਿਰਪਾ ਕੀਤੀ ਹੈ। ਗੱਲ ਸੁਣ ਲੈ ਮੇਰੀ ਹੁਣ ਇੱਕ ਧਿਆਨ ਨਾਲ, ਦਵਾਈ ਨਾ ਹੁਣ ਬੰਦ ਕਰੀ।
ਦਵਾਈ ਨਹੀਂ ਛੱਡਦਾ ਜੀ।
ਜੇ ਤੂੰ ਦਵਾਈ ਬੰਦ ਕਰਤੀ ਨਾ ਤਾਂ ਦੁਬਾਰਾ ਫੇਰ ਉਵੇਂ ਹੋ ਜਾਊਗਾ ਪਹਿਲਾਂ ਵਾਂਗੂ ਹੀ। ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਕਮਲਜੀਤ ਸਿੰਘ ਜਿਹਨੂੰ ਤੁਸੀਂ ਦੇਖਦੇ ਹੋ ਖੜਿਆ, ਤੰਦਰੁਸਤ ਆ ਵੀਰਾ, ਚੜ੍ਹਦੀ ਕਲਾ 'ਚ ਆ ਹੁਣ। ਤੇ ਉਹ ਵੀ ਤਸਵੀਰਾਂ ਦੇਖੋ ਜਿਸ ਦਿਨ ਕਮਲਜੀਤ ਵੀਰਾ ਆਇਆ ਸੀ ਸਾਡੇ ਕੋਲੇ। ਜਿਵੇਂ ਤੁਸੀਂ ਦੇਖਿਆ, ਸੰਗਲਾਂ ਨਾਲ ਬੰਨ੍ਹ ਕੇ, ਰੱਸਿਆਂ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ ਭਰਾ ਆਪਦੇ ਭਰਾ ਨੂੰ, ਤੇ ਨਾਲ ਪਿੰਡ ਦੇ ਵੀ ਬੰਦੇ ਸੀਗੇ ਉਸ ਟਾਈਮ, ਹਨਾ, ਕਿਉਂਕਿ ਹਾਲਤ ਵੀਰੇ ਦੀ ਇੰਨੀ ਖਰਾਬ ਸੀ। ਤੁਸੀਂ ਉਹ ਵੀਡੀਓ ਦੇਖੋ ਜਿਹਦੇ ਵਿੱਚ ਸ਼ੀਸ਼ੇ ਭੰਨੀ ਜਾਂਦਾ ਗੁਆਂਢੀਆਂ ਦੀ ਦੁਕਾਨ ਦੀ।
ਸਾਰਾ ਤੇਰੇ ਪੁੱਤਰਾ ਤੇ ਜਿਹੜਾ ਮੈਨੂੰ ਪੁੱਤਰ ਨੇ ਠੀਕ ਕਰਤਾ ਸੀ।
ਸੱਸ ਤੁਹਾਡਾ ਬੇਟਾ ਮਾਂ?
ਹਾਂ, ਬੇਟਾ ਇਹ।
ਧੰਨਵਾਦ ਮਾਂ, ਤੇਰਾ ਆਸ਼ੀਰਵਾਦ ਆ ਮਾਂ, ਤੇਰੀਆਂ ਅਸੀਸਾਂ ਨੇ ਠੀਕ ਕੀਤਾ ਮਾਂ ਇਹਨੂੰ, ਦਵਾਈਆਂ ਨੇ ਨਹੀਂ, ਦਵਾਵਾਂ ਨੇ ਠੀਕ ਕੀਤਾ ਮਾਂ, ਹੈਨਾ?
ਪਰਮਾਤਮਾ ਨੇ ਮੋਤ ਆ waheguru ਨੇ। ਹਾਂ ਹਾਂ ਪੁੱਤ, ਜਿਹੜਾ ਡਾਕਟਰ ਹੁੰਦਾ ਆ, ਮੇਰੇ ਤਿੰਨ ਲੜਕੇ ਸੀ।
ਕਿੰਨੇ ਬੱਚੇ ਆ ਮਾਂ ਤੇਰੇ? ਹਾਂ, ਦੂਜੇ ਦੋ?
ਤੇ ਤਿੰਨ ਆ, ਇੱਕ ਤਾਂ ਗਿਆ, ਰੱਬ ਲੈ ਗਿਆ, waheguru ਲੈ ਗਿਆ ਉਹਦਾ ਉਹਦਾ ਨਾਂ ਸੀ ਸੁਖਵਿੰਦਰ ਸੀ, ਉਹ ਸੁਖਵਿੰਦਰ ਸੀ ਉਹਦਾ ਨਾਂ।
ਹਾਂ। ਕੁਰਸੀ ਦਿਓ ਮਾਤਾ ਨੂੰ ਲਿਆ ਕੇ ਕਾਕੇ। ਇੱਥੇ ਇੱਥੇ ਮਾਂ ਛਾਵੇਂ ਖੜ ਜਾ। ਹਾਂ। ਅੱਛਾ ਜੀ।
ਤੇ ਅਟੈਕ ਹੋ ਗਿਆ ਸੀ।
ਉਹ ਅਟੈਕ ਹੋ ਗਿਆ ਜੀ, ਅਟੈਕ।
ਤੇ ਦੂਜਾ
ਤੇ ਉਹ ਤੇ ਉਦੋਂ ਛੋਟਾ ਸੀ ਕਮਲ ਤੇ ਉਹ
ਆਪ ਚੱਲਣਾ ਜੀ।
ਉਹ ਆਇਆ ਨਹੀਂ ਅੱਜ ਨਾਲ?
ਉਹ ਉਹ ਨਾ ਉਹਦੇ ਪਿਤਾ ਜੀ ਨੂੰ ਅਧਰੰਗ ਹੋਇਆ ਵਾ ਤੇ
ਦਰੰਗ ਹੋਇਆ
ਅੱਛਾ, ਇੱਥੇ ਬਹਿ ਜਾ, ਕੁਰਸੀ ਤੇ ਬਹਿ ਜਾ ਪਿੱਛੇ।
ਉਹਨੂੰ ਫੜ ਕੇ ਲੈ ਕੇ ਜਾਂਦੇ ਆ ਤੇ
ਉਹਨੂੰ ਤਾਂ ਹੁਣ ਵੀ।
ਤੇ ਅੱਜ ਇਹ ਹੁਣ ਵਾਹਿਗੁਰੂ ਦੀ ਮਿਹਰ ਨਾਲ ਪੂਰਾ ਠੀਕ ਵੀ ਹੋ ਗਿਆ। ਤੇ ਤੁਸੀਂ ਦੇਖਿਆ ਹੀ ਆ ਉਸ ਟਾਈਮ ਇਹਨੇ ਕੀ ਕੀਤਾ ਉੱਥੇ, ਕਿਵੇਂ ਉਹਦੇ ਸ਼ੀਸ਼ੇ ਭੰਨ ਤੇ ਦੁਕਾਨ ਦੇ ਉੱਥੇ ਕਿਸੇ ਨੂੰ ਮਾਰ ਵੀ ਸਕਦਾ ਸੀ, ਕਿਉਂਕਿ ਇਹਦੀ ਹਾਲਤ ਵਿਚਾਰ ਇਹਦੇ ਵੀ ਕੰਟਰੋਲ 'ਚ ਨਹੀਂ ਸੀ।
ਹਾਂਜੀ ਹਾਂ, ਮਾਰ ਵੀ ਸਕਦਾ। ਕੰਟਰੋਲ।
ਤੇ ਹੁਣ ਜਿੱਦਣ ਦਾ ਇਹ ਸਾਡੇ ਕੋਲ ਆਇਆ, ਇਹਨੇ ਇੱਕ ਵੀ ਸ਼ਬਦ ਉੱਚਾ ਨੀਵਾਂ ਨਹੀਂ ਬੋਲਿਆ। ਸਾਡੇ ਨਾਲ ਸੇਵਾ ਵੀ ਕਰਾਉਂਦਾ, ਆਪਣੀ ਦਵਾਈ ਵੀ ਖਾਂਦਾ, ਵਧੀਆ ਰਹਿੰਦਾ।
waheguru ਨੇ ਕਹਾ।
waheguru ਨੇ ਠੀਕ ਕੀਤਾ ਉਹ ਪਰਮੇਸ਼ਰ
ਅੱਗੇ ਕੋਈ ਰਸ ਕੇ ਅੱਗੇ ਨਹੀਂ ਜਮਾ ਨਹੀਂ ਸਾਨੂੰ ਪਰੇਸ਼ਾਨੀ ਦਿੱਤੀ।
ਹਾਂ, ਫਿਰ ਮੇਰੀ ਇੱਕ ਬੇਨਤੀ ਵਾ, ਤੁਸੀਂ ਹੁਣ ਇਹਦੀ ਦਵਾਈ ਬੰਦ ਨਾ ਕਰਿਓ ਤੇ ਇਹਨੂੰ ਹਰ ਮਹੀਨੇ ਲੈ ਕੇ ਆਇਓ ਤੇ ਇਹਦੀ ਦਵਾਈ ਲਗਾਤਾਰ ਚੱਲਣ ਦਿਓ।
Thank you.
ਤੇ ਪਿੰਡ 'ਚ ਇਹਨੂੰ ਕੋਈ ਪੁੱਠੇ ਪਾਸੇ ਨੂੰ, ਕੋਈ ਨਸ਼ੇ ਨੁਸ਼ੇ ਵਾਲੇ ਪਾਸੇ ਨੂੰ ਨਾ ਲਾਵੇ, ਇਹ ਧਿਆਨ ਰੱਖਿਓ।
ਨਹੀਂ,
ਨਹੀਂ, ਇਸ ਪਾਸੇ ਤਾਂ ਇਹ ਬਚਿਆ ਵਾ ਜੀ।
ਇਹ ਨਾ,
ਪਹਿਲਾਂ ਵੀ ਹੈ ਨਹੀਂ ਸੀ?
ਹਾਂ, ਨਹੀਂ,
ਜਮਾ ਹੀ ਨਹੀਂ
ਠੀਕ ਆ,
ਬਸ ਇਹ ਕੱਲੀ ਆ ਦਵਾਈ ਦਵਾਈ ਜ਼ਰੂਰ ਚੱਲਦੀ ਸੀਗੀ, ਨਾ
ਨਸ਼ਾ ਤਾਂ ਕੁਛ ਵੀ ਨਹੀਂ ਕਰਦਾ।
ਠੀਕ ਹੈ,
ਹੋਰ ਕੋਈ ਇਹ ਮੀਟ ਖਾਣ ਵਾਲੀ ਗੱਲ, ਨਾ ਦਾਰੂ ਪਿਆਲਾ ਪੀਣ ਵਾਲੀ, ਨਾ ਕੋਈ ਬੇਫਾਲਤੂ ਗੋਲੀ ਕੈਪਸੂਲ ਖਾਣ ਵਾਲੀ ਗੱਲ, ਨਸ਼ੇ ਵਾਲਾ।
ਨਾ ਦਾਰੂ ਪੀਣ ਵਾਲੀ ਕੋਈ ਇਹੋ ਜਿਹੀ।
ਬਸ ਠੀਕ ਹੈ, ਠੀਕ ਹੈ ਕਮਲਜੀਤ, ਹੁਣ ਧਿਆਨ ਰੱਖਣਾ ਤੇ ਤੇਰੀ ਬੁੱਢੀ ਮਾਂ ਵਿਚਾਰੀ ਕਿਵੇਂ ਆਈ ਹੈ ਚੱਲ ਕੇ ਤੇਰੇ ਪਿੱਛੇ, ਹਨਾ?
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਖਿਆਲ ਰੱਖਣਾ। ਹੁਣ ਸੌਖੀ ਨੇ ਦੇਣਾ ਮਾਂ ਨੂੰ, ਤੂੰ ਹੀ ਦੇਣਾ ਨਾ।
ਹਾਂ, ਮੈਂ ਹੀ ਜਾਣਾ।
ਹਾਂ, ਬਾਪੂ ਨੂੰ ਵੀ ਸਾਂਭਣਾ ਤੂੰ ਆਪਦੇ ਨੂੰ ਜਾ ਕੇ, ਹਾਂ, ਸੇਵਾ ਕਰਨੀ ਜਾ ਕੇ।
ਹਾਂ, ਉਹਨੂੰ ਸਾਂਭੂ। ਹਾਂ, ਸਾਂਭ।
ਇਹ ਟੱਲੇਵਾਲ ਪਿੰਡ ਆ ਜੀ, ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਪਰਮੇਸ਼ਰ ਹੁੰਦੇ
ਤੇ ਅੱਜ ਇਹ ਵੀਰ ਆਪਣੇ ਘਰ ਚੱਲਿਆ ਆਪਣੀ ਬੁੱਢੀ ਮਾਂ ਦੇ ਨਾਲ। ਮਾਂ ਪਿੰਡੋਂ ਦੋ ਬੰਦਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚੀ ਆ, ਕਿਉਂਕਿ ਜਿੱਦਣ ਇਹਨੂੰ ਲੈ ਕੇ ਆਏ ਸੀ ਇੱਥੇ ਵੀਰੇ ਨੂੰ, ਉਸ ਦਿਨ ਬਹੁਤ ਜ਼ਿਆਦਾ ਅਪਸੈਟ ਸੀ ਬਾਈ। ਪਿੰਡ ਦੇ ਵਿੱਚ ਇਹਨੇ ਮੰਨ ਲਓ ਦਹਿਸ਼ਤ ਪਾਈ ਪਈ ਸੀ, ਇੰਨਾ ਅਪਸੈਟ ਹੋ ਗਿਆ ਸੀ। ਤੇ ਫਿਰ ਸਾਡੇ ਕੋਲ ਵੀਰਾ ਦਾਖਲ ਹੋ ਗਿਆ 16/2/25 ਨੂੰ। ਤੇ ਅੱਜ ਇਸ ਵੀਰ ਦੀ ਹਾਲਤ ਬਿਲਕੁਲ ਠੀਕ ਆ, ਤੰਦਰੁਸਤ ਆ। ਹੁਣ ਤੁਸੀਂ ਸਾਰੇ ਅਰਦਾਸ ਕਰਿਓ ਕਮਲਜੀਤ ਵਾਸਤੇ ਵੀ ਇਹ ਵੀਰਾ ਆਪਣੇ ਜੀਵਨ ਦੇ ਵਿੱਚ ਹੁਣ ਅੱਗੇ ਵੱਧ ਸਕੇ, ਇੱਕ ਚੰਗਾ ਜੀਵਨ ਬਤੀਤ ਕਰ ਸਕੇ ਤੇ ਪਰਿਵਾਰ ਨੂੰ, ਆਪਣੇ ਨੂੰ, ਆਪਣੀ ਮਾਂ ਨੂੰ, ਬਜ਼ੁਰਗ ਨੂੰ, ਬਾਪੂ ਨੂੰ ਸੰਭਾਲ ਸਕੇ।
ਬਾਹਰ ਲੱਗੇ ਜੀ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਮਾਰੇ।